ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜੇ ਹਾਂ ਸ੍ਰੀ ਸਿੱਧਸਰ ਸਾਹਿਬ ਦੀ ਧਰਤੀ ਤੇ, ਸ਼ਹੀਦ ਬਾਬਾ ਸੀਆਂ ਸਿੰਘ ਗਿੱਲ ਝੱਲੀ, ਜੋ ਮੇਰੇ ਪਿੰਡ ਦੇ ਨਾਲ ਹੀ ਪੈਂਦਾ, ਤੇ ਇੱਥੇ ਮੇਲਾ ਲੱਗਿਆ ਹੋਇਆ ਜੋੜ ਮੇਲਾ।
ਐ ਨੂੰ ਮੋੜ ਦੇ ਨਾ ਕਲੰਨਾ ਬੱਕਰੀਆਂ ਦਾ ਉਧਰਲੇ ਪਾਸੇ ਖੜੇ ਨੂੰ ਬਾਹਰ ਨੂੰ ਕਰਦਾ ਬੱਕਰੀਆਂ ਨੂੰ, ਬੱਕਰੀ ਦਵਾਈ ਨੂੰ ਕਰਦਾ ਕਰ ਕੋਈ।
ਅੱਜ ਬੱਕਰੀਆਂ ਵਾਲੇ ਵੀਰ ਬੱਕਰੀਆਂ ਲੈ ਕੇ ਵੀ ਆਏ ਹੋਏ ਆ ਤੇ ਬੱਕਰੀਆਂ ਕਾਫੀ ਸਜਾਈਆਂ ਵੀ ਹੋਈਆਂ ਨੇ। ਆਪਾਂ ਪੁੱਛਾਂਗੇ ਬਾਪੂ ਜੀ ਤੋਂ ਕਿਹੜੇ ਕੋੜਮੇ ਦੀਆਂ ਬੱਕਰੀਆਂ ਨੇ, ਕਿਹੜੀ ਨਸਲ ਦੀਆਂ ਨੇ, ਸਾਰੀਆਂ ਗੱਲਾਂ ਬਾਤਾਂ ਕਰਦੇ ਆਂ ਬਾਪੂ ਤੋਂ, ਜਾਣਦੇ ਆਂ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰ ਲਿਆ ਕਰੋ। ਆਜੋ ਕਰਦੇ ਆਂ ਬਾਪੂ ਜੀ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ ਬਾਪੂ ਜੀ। ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਪਹਿਲਾਂ ਤੁਹਾਡੀ ਪੱਗ ਦਾ ਸਟਾਈਲ ਬੜਾ ਵਧੀਆ,
ਅੱਗ ਤਾਂ ਪਹਿਲਾਂ ਤਾਂ ਏਦਾਂ ਹੀ ਚੱਲਦੀ ਆ, ਏਦਾਂ ਹੀ ਸਭ ਕੁਛ ਬਚਪਨ ਤੋਂ ਆਹੀ ਲੱਛਣ ਨੇ, ਸਾਰੀ ਜ਼ਿੰਦਗੀ 'ਚ ਕੁਛ ਨਹੀਂ ਕਰਿਆ, ਇਹੀ ਕੰਮ ਕਰਿਆ।
ਇਦਾਂ ਹੀ ਮੰਨਦੇ ਹੋ ਜੀ ਬਚਪਨ ਤੋਂ ਹੀ? ਅੱਛਾ, ਤੇ ਜੇ ਆਪਾਂ ਗੱਲ ਕਰੀਏ ਆਪਣਾ ਪਿੰਡ ਕਿਹੜਾ?
ਹਾਂਜੀ, ਪਿੰਡ ਹੋਲ।
ਹੋਲ ਪਿੰਡ ਹੈ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ। ਤੇ ਫਿਰ ਹੋਲ ਤੋਂ ਇੱਥੇ ਤੱਕ ਤੁਰ ਕੇ ਆ ਗਏ?
ਲਾ ਇਹ ਕਿਹੜੀ ਬਾਤ ਆ ਇਹਦਾ, ਮੈਂ ਇਹਨੂੰ ਤਾਂ ਦੱਬਦਾ ਹੀ ਨਹੀਂ ਹੈਗਾ ਜੋਖਾ, ਜਦੋਂ ਮੈਂ ਤਾਂ ਪੂਰੇ ਜਾਂਦਾ ਭੱਜਿਆ।
ਹਾਂ, ਅੱਛਾ, ਆ ਆਪਣੇ ਪੁੱਤ ਪੋਤੇ ਨੇ ਹੈ ਨਾਲ।
ਹਾਂ, ਲੰਗਰ ਵਾਲਾ ਸਾਰੇ।
ਅੱਛਾ, ਜੇ ਆਪਾਂ ਗੱਲ ਕਰੀਏ ਆਪਣੀਆਂ ਕਿਹੜੀ ਨਸਲ ਦੀਆਂ ਬੱਕਰੀਆਂ ਨੇ ਇਹ?
ਇਹ ਬੀਟਲ
ਬੀਟਲ ਨਸਲ ਦੀਆਂ ਬੱਕਰੀਆਂ ਨੇ। ਇਹ ਜਿਹੜਾ ਕੋੜਮਾ, ਇਹ ਤੁਹਾਡਾ ਘਰ ਦਾ ਹੀ ਤਿਆਰ ਕਰਿਆ ਹੋਊ ਫਿਰ ਹੈਂ?
ਕਰਦਾ ਜੀ, ਮੰਡੀ ਕੋਈ ਵੀ ਨਾ ਕਰਦੀ ਆ।
ਕੋਈ ਚੰਗੀਆਂ ਚੰਗੀਆਂ ਬੱਕਰੀਆਂ ਦਿਖਾਓ ਤਾਂ ਦਰਸ਼ਕਾਂ ਨੂੰ, ਬੱਕਰਾ ਕੋਈ ਬੱਕਰੀ ਲੈ ਕੇ ਆਓ ਮਾੜੀ ਜੀ,
ਲਿਆਓ ਫੜਾਈ ਉਹਨਾਂ ਨੂੰ ਦੇ, ਚਲੋ ਹੁਣ ਦੇਖੀ ਜਾਂਦੇ ਆ, ਗੱਲਾਂ ਮਾਰ ਜਾਂਦੇ ਆ। ਅੱਧ ਨੂੰ ਲਿਆ
ਫੜ ਕੇ ਲਿਆ ਬਾਈ। ਅੱਛਾ, ਆਹ ਵਾਲੀ ਬੱਕਰੀ ਆ ਜਿਹੜੀ ਹੈ।
ਉਹ ਤੇ
ਖੜ ਜਾ ਖੜ ਜਾ ਖੜ ਜਾ, ਕੋਈ ਗੱਲ ਨਹੀਂ।
ਦੁੱਧ ਚਾਰ ਲੀਟਰ, ਚਾਰ ਲੀਟਰ।
ਦੁੱਧ ਚਾਰ ਲੀਟਰ ਦਿੰਦੀ ਆ। ਅੱਛਾ, ਤੁਸੀਂ ਆਪਾਂ ਵੀ ਕਿਤੇ ਮੇਲੇ ਤੇ ਚੋਈਆਂ ਚੂਈਆਂ ਤੇ ਜਾਂਦੇ ਹੁੰਦੇ ਆ?
ਨਹੀਂ, ਆਪਾਂ ਇਹ ਪੁੱਠੇ ਕੰਮ 'ਚ ਨਹੀਂ ਪੈਂਦੇ ਹੈਗੇ, ਬੁੱਢੇ ਹੋ ਗਏ ਹੁਣ।
ਅੱਛਾ ਅੱਛਾ, ਹੁਣ ਯਾਨੀ ਮੇਲੇ ਮੂਲਿਆਂ ਤੇ ਆਪਾਂ ਉਹ ਆ ਜਾਂਦੇ ਆ ਨੇੜੇ ਤੇੜੇ।
ਉਹ ਆ ਜਾਂਦੇ ਆ, ਦੇਖਿਆ ਸ਼ੌਕ ਜਿਹਾ, ਪਹਿਲਾਂ ਸ਼ੌਕ ਜਾਗਿਆ ਹੋਇਆ ਤੇ ਆਉਣਾ ਪੈਂਦਾ।
ਅੱਛਾ, ਆਉਣਾ ਪੈਂਦਾ ਯਾਨੀ।
ਆੜੀ ਬੱਚਲ ਮਿਲ ਜਾਂਦੇ ਆ।
ਆਹੋ ਬਾਨੀ, ਜਿਹੜੇ ਜਿਵੇਂ ਕਹਿੰਦੇ ਹੁੰਦੇ ਆ ਵੀ ਅੱਜ ਆਪਾਂ ਜੀ ਉੱਥੇ ਬੱਕਰੇ ਦੀ ਹਾਈਟ ਮਿਲਣੀ ਆ, ਉਹਦਾ ਮੁਕਾਬਲਾ ਵੱਡੇ ਜਿਹੜਾ ਉੱਚਾ ਹੁੰਦਾ, ਦੁੱਧ ਚਵਾਈ ਦਾ ਮੁਕਾਬਲਾ, ਉੱਥੇ ਲੈ ਕੇ ਜਾਂਦੇ ਹੁੰਦੇ ਹੋ?
ਨਹੀਂ, ਅਸੀਂ ਨਹੀਂ ਜਾਂਦੇ, ਨਾ ਨਾ, ਅਸੀਂ ਬਸ ਮਸਤੀ ਜਿਹੀ ਆ ਅਸੀਂ ਤਾਂ।
ਤੁਸੀਂ ਨਹੀਂ ਜਾਂਦੇ? ਤੁਸੀਂ ਤਾਂ ਆਪਣਾ ਬਸ ਸ਼ੌਂਕ ਹੀ ਪੂਰਾ ਕਰਦੇ ਹੋ ਹੈਂ। ਅੱਛਾ,
ਲਾ ਇਹਦੀ ਹਾਈਟ ਦੇਖ ਲਓ, ਇਹਦੀ ਵੀ ਪਹਿਲੇ ਸੂਏ ਆ ਪੱਠ, ਪਹਿਲੇ ਸੂਏ ਪੱਠ।
ਹੈਂ, ਐ ਦਿਖਾ ਦਿਓ ਵੀਰੇ। ਆ ਪੱਠ ਪਹਿਲੇ ਸੂਏ ਆ। ਦਰਸ਼ਕੋ, ਮਾੜਾ ਜਿਹਾ ਇੱਧਰ ਨੂੰ ਕਰ ਦਈਏ ਬੱਕਰੀਆਂ ਨੂੰ ਅਸੀਂ।
ਆਹ ਦੇਖ, ਇਹ ਪਹਿਲੇ ਸੂਏ ਪੱਠ ਆ,
ਹਾਂ, ਆ ਪਹਿਲੇ ਸੂਏ ਪੱਠ ਆ, ਦੇਖੋ ਕਿਵੇਂ ਸਿੰਗਾਰੀ ਹੋਈ ਆ, ਨਾਲੇ ਹਾਈਟ ਦੇਖ ਲਓ ਇਹਦੀ ਹੈਂ।
ਸਾਰੀਆਂ ਬੱਕਰੀਆਂ ਨੂੰ ਵੱਧ।
ਸਾਰੇ ਨਾਲ ਸੁਨੱਖੀ ਵੀ ਵੀਰੇ ਬਹੁਤ ਆ ਇਹ, ਜੇ ਆਪਾਂ ਕਹਿ ਦਈਏ ਸੁਨੱਖੀ ਵੀ ਆ।
ਹਾਂਜੀ ਹਾਂ, ਓਕੇ ਆ ਕੰਮ।
ਅੱਛਾ, ਕਹਿ ਦਿੰਦੀ ਆ ਬਾਪੂ ਇਹ ਦੁੱਗੀ ਆ ਕਿ
ਛੇ ਦੰਦ ਹੋ ਗਈ।
ਛੇ ਦੰਦ ਹੋ ਗਏ। ਅੱਛਾ, ਇਹਦੇ ਪਹਿਲੇ ਸੂਏ ਆ ਹੈ? ਠੀਕ ਠੀਕ ਆ ਵੀਰੇ।
ਪਹਿਲੇ ਪਹਿਲੇ।
ਯਾਨੀ ਤੁਹਾਡੀਆਂ ਬੱਕਰੀਆਂ ਮੈਨੂੰ ਸਾਰੀਆਂ ਹੀ ਵਧੀਆ ਲੱਗੀਆਂ ਨੇ, ਤੁਹਾਡੀ ਨਸਲ ਆਪਦੀ ਤਿਆਰ ਕਰੀ ਹੋਈ ਲੱਗਦੀ ਹੈ ਕਿ ਨਹੀਂ?
ਅਸੀਂ ਕਿਹੜਾ ਮੰਡੀ ਦੇ ਬੱਚੇ ਪਾਲਦੇ ਆ, ਮੇਮਣੀਆਂ ਪਾਲਦੇ ਆ ਛੋਟੀਆਂ ਛੋਟੀਆਂ।
ਹਾਂਜੀ। ਅੱਛਾ,
ਆ ਦਿਖਾਈਆਂ ਮੇਮਣੀਆਂ ਕੱਢ ਕੇ ਹੁਣ ਲਿਆ ਇਹਨਾਂ ਨੂੰ, ਜਿਹੜੀਆਂ ਹੈਗੀਆਂ ਪੂਰੀਆਂ ਭਾਰੀਆਂ ਜਿਹੀਆਂ ਉਹੀ ਦੇਖ, ਉਹ ਲਿਆ ਬੜੇ ਬੜੇ ਕੰਨਾਂ ਵਾਲੀ ਵੜ ਕੇ ਉਹੀ ਚੇਲੇ ਚੇਲੇ ਵਧੀਆ ਨਹੀਂ ਹੈਗੇ।
ਲਿਆ ਲਿਆ ਜਾ ਕੇ ਵੀਰੇ, ਖਿੱਚ ਕੇ ਲਿਆ ਕਰ। ਹਾਂ ਹਾਂ, ਵਧੀਆ ਵਧੀਆ ਬੱਕਰੀਆਂ ਦਿਖਾਓ ਕਿ ਨਹੀਂ? ਚੇਲੇ ਵਧੀਆ ਨਹੀਂ, ਸਹੀ ਗੱਲ ਆ ਤੇਰੀ, ਹੌਲੀ ਵਾਲੇ ਚੱਲਦੇ ਨੇ ਕਿ ਨਹੀਂ?
ਆ ਮੇਰੇ ਜਿੰਨੇ ਤੇਜ਼ ਹੁੰਦਾ ਗੱਲਾਂ ਹੋ ਜਾਣਾ।
ਆ ਹਾਂ, ਆਹ ਦੇਖੋ।
ਇਹਦੇ ਕੰਨ ਦੇਖੋ, ਦੇਖੋ ਜੀ ਸ਼ੇਰੀ
ਹਾਂ
ਦੇਖੋ
ਬੱਕਰੀ,
ਹਾਂ,
ਅੱਡੇ ਦਾ ਕੰਨ ਲੱਗਣੇ ਜਾ ਹਜੇ ਬੱਚੀ ਆ।
ਆਹ ਸੇਰੀਆ ਕੰਨ ਇਹਦੇ ਵੀ ਬਹੁਤ ਬੜੇ ਨੇ। ਲੈ ਇਹ ਬਾਪੂ, ਇਹ ਤੁਹਾਡੀ ਆਪਦੀ ਨਸਲ ਆਏ ਹੈ।
ਆਪ ਦੀ ਆਪ ਦੀ
ਫਿਰ ਜੇ ਤੁਹਾਡੇ ਤੋਂ ਕੋਈ ਬੱਕਰੀਆਂ ਲੈਣਾ ਚਾਹੁੰਦਾ, ਮੁੱਲ ਤੁਸੀਂ ਦੇ ਦਿੰਦੇ ਹੋ?
ਅਸੀਂ ਆਪਦੇ ਹੱਥ ਨਾਲ ਬੱਕਰੀ ਦਿੱਤੀ ਨਹੀਂ ਕਿਤੇ।
ਅੱਛਾ, ਤੁਸੀਂ ਦਿੱਤੀ ਨਹੀਂ, ਵੇਚੀ ਨਹੀਂ?
ਨੋ ਨੋ, ਹੱਥ ਨਾਲ ਬੱਕਰੀ ਨਹੀਂ ਫੜ ਦਿੰਦੇ, ਹਾਂ
ਹਾਂ, ਅੱਛਾ ਅੱਛਾ, ਫਿਰ ਜਿੰਨੀਆਂ ਬਸ ਹੁੰਦੀਆਂ ਨੇ ਆਪੇ ਪਾਲਦੇ ਹੋ।
ਆਪ ਦੇ ਪਾਲਦੇ ਆ।
ਠੀਕ ਆ ਠੀਕ ਆ, ਯਾਨੀ ਤੁਸੀਂ ਵੇਚੀ ਨਹੀਂ ਬੱਕਰੀ ਹੈਗੀ।
ਪਤਾ ਕੀ ਗੱਲ ਆ, ਅਗਲਾ ਇੱਕ ਦਾ ਜੂ ਫੜ ਕੇ ਤੇ ਸਾਡਾ ਦਾ ਵੇਚਣਾ ਕੋਲ ਹੋ ਜੂ,
ਹਾਂ, ਠੀਕ ਆ। ਹਾਂ ਹਾਂ, ਤੁਹਾਡੀ ਨਸਲ ਗਈ
ਇੱਕ ਨਾਲੇ ਕੋਲ ਹੋ ਜੂ ਸਾਡਾ।
ਉਹ ਖਤਮ ਆ ਗੱਲ।
ਕਿ ਨਹੀਂ? ਹਾਂ ਹਾਂ ਹਾਂ।
ਗੱਲ ਇਹੀ ਆ ਬਸ, ਹੋਰ ਨਹੀਂ ਗੱਲ ਕੋਈ।
ਤੇ ਹੋਰ ਵੀਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਾਜੀ ਬਸ ਸੱਦਦਾ ਜੀ।
ਹਾਂ ਹਾਂ, ਆਖੇ ਨਹੀਂ ਲਾ ਦੇਂਗੇ ਇਹ।
ਇਹ ਕਹਿੰਦੇ ਕੁਛ ਨਹੀਂ ਹੈਗੇ, ਮੇਰੇ ਅੱਖਾਂ ਹੀ ਲੱਗਦੇ। ਹਾਂ, ਗੱਲ ਇਹੀ ਬਿਮਾਰੀ ਆ, ਹੋਰ ਕੋਈ ਨਹੀਂ ਹੈਗੀ।
ਕੋਈ ਕੋਈ ਗੱਲ ਸੁਣਾ ਦੇ ਬਾਪੂ, ਕੋਈ ਚੱਕਵੀਂ ਜਿਹੀ ਗੱਲ ਸੁਣਾ ਦੇ, ਸੁਣਾ ਦੇ ਕੋਈ ਗਲੀ ਕੁਲੀ ਲਾ ਦੇ, ਕੋਈ ਹੋਰ ਸੁਣਾ ਦੇ ਕੋਈ।
ਗੱਲ ਜਿੰਨੀਆਂ ਮਰਜ਼ੀ ਸੁਣੀ ਲਓ। ਕਰੀ ਦਾ ਹੁਣ ਮੇਰੇ ਗੋਡੇ ਦੁਖਦੇ ਨੇ, ਕਦੀ ਕਿੱਥੋਂ ਸੁਣਾਵਾਂ?
ਹਾਂ, ਗੋਡੇ ਸੁਣਾ ਦੇ ਕੋਈ, ਹੋਰ ਸੁਣਾ ਦੇ ਕੋਈ ਚੀਜ਼, ਗੀਤ ਗੂਤ।
ਆ ਕਦੀ ਤੂੰ ਸੁਣਾ ਦੇ।
ਬੱਕਰੀਆਂ ਵਾਲਿਆਂ ਦੇ ਨੀਆਂ ਗੱਲਾਂ ਆਉਂਦੀਆਂ ਹੁੰਦੀਆਂ ਨੇ, ਤੇਰੇ ਵਰਗੇ ਸਿਆਣੇ ਬੰਦਿਆਂ ਨੂੰ ਤਾਂ ਵਾਧੂ
ਬੱਕਰੀਆਂ ਵਾਲਾ ਗੱਲਾਂ
ਆਹ ਦੂਈ ਬੱਕਰੀ ਆ ਗਈ ਸਾਡੀ ਸ਼ੇਰੀ।
ਆਉਂਦੀਆਂ। ਆਹ ਸੇਰੀ ਬੱਕਰੀ ਆ ਗਈ ਹੈ, ਇਹਦੇ ਵੀ ਦੇਖ ਲਓ ਦਰਸ਼ਕੋ ਕੰਨ ਕਿੱਡੇ ਕਿੱਡੇ ਨੇ। ਇਹ ਕਿਵੇਂ ਸੂਏ ਆ ਵੀਰੇ?
ਇਹ ਵੀ ਬਣਾਉਣਾ ਆ, ਬਲੂਣਾ ਹੀ ਬਲੂਣਾ ਚੱਲ ਜਾਂਦੇ ਨੇ।
ਇਹ ਵੀ ਬੁਲਾਉਣਾ? ਹਾਂ ਹਾਂ,
ਉਹ ਚਿੱਟੀ ਜਿਹੀ ਪੱਟ ਰਹੀ ਫੜ ਕੇ, ਉਹ ਨਹੀਂ ਉਹਨਾਂ ਨੂੰ
ਆ ਲਿਆ
ਆਹ ਲਿਆ ਬਾਪੂ ਨੇ ਸਾਰੀਆਂ ਨਸਲਾਂ ਨੇ।
ਲਿਆਓ, ਦਿਖਾਵਾ ਚੰਗੀਆਂ ਚੰਗੀਆਂ ਮੁੱਲ ਲੱਗਦਾ ਸਾਲਿਓ, ਖੜੇ ਦੇਖੀ ਜਾਂਦੇ ਨੇ।
ਹਾਂ,
ਓਏ ਆਓ ਫਿਰ
ਇਹ ਪਲੂਣੇ ਨੇ ਸਾਰੀਆਂ।
ਇਹ ਸਾਰੀਆਂ ਬਲੂਣੇ ਨੇ ਵੀਰੇ।
ਉਹੀ ਬਾਂ
ਠੀਕ ਆ ਠੀਕ ਆ, ਅੱਛਾ ਅੱਛਾ।
ਫੜ ਲੈ ਚੰਗੀਆਂ ਚੰਗੀਆਂ ਬਦਲਨੇ ਮੈਂ ਨਾ ਗੱਲਾਂ ਕਰੀ ਨਾ ਅਕਲ ਨਹੀਂ ਬਾਤ ਨੇ।
ਯਾਨੀ ਸ਼ੌਂਕ ਦਾ ਦਰਸ਼ਕੋ ਕੋਈ ਮੁੱਲ ਨਹੀਂ ਹੁੰਦਾ। ਦੇਖੋ ਕਿਵੇਂ ਸ਼ਿੰਗਾਰੀਆਂ ਹੋਈਆਂ ਨੇ, ਆਪਦੇ ਨਾਲ ਵੱਧ ਸ਼ਿੰਗਾਰ ਬੱਕਰੀਆਂ ਤੇ ਕਰਿਆ ਹੋਇਆ ਜੇ ਆਪਾਂ ਕਹਿ ਦਈਏ। ਲੈ ਹਾਂ, ਆਹ ਦੇਖੋ
ਲਓ ਜੀ, ਦੇਖੀ ਜਾਓ।
ਭੁਲੇਖਾ ਲਾ ਪਚੋਦੀ ਲਵੇ, ਕੋਈ ਗੱਲ ਨੀ, ਆਪਾਂ ਭੁਲੇਖਾ।
ਵੀਰੇ, ਕਿੰਨੇ ਲੀਟਰ ਦੁੱਧ ਦਿੰਦੀ ਆ?
ਨਾ ਨਾ ਨਹੀਂ, ਇਹ ਨਹੀਂ ਕੰਮ ਕਰਨਾ, ਚੋਣ ਵਾਲਾ ਨਹੀਂ ਕੰਮ ਕਰਨਾ ਆਪਾਂ ਨੇ।
ਕਿੰਨੇ ਲੀਟਰ ਦੁੱਧ ਦਿੰਦੀ ਆ? ਨਹੀਂ ਨਹੀਂ, ਚੱਲ ਚਵਾਉਣੇ। ਕਿੰਨੇ ਲੀਟਰ ਦੁੱਧ ਦਿੰਦੀ ਆ ਉਹ ਮੁੜੀ?
ਨਾ ਨਾ,
ਆਹ ਬੱਕਰੀ ਉਹ ਮੁੜੀ ਵੀਰੇ ਉਧਰੋਂ।
ਓਏ ਉਧਰੋਂ ਮੋੜ ਦੇ ਤਾਂ ਇਹਦਾ ਮੇਰੀ ਗੱਲ ਨਹੀਂ ਮੰਨਦਾ ਯਾਰ, ਵਧੀਆ ਨਹੀਂ ਗੱਲ ਲੱਗਦੀ।
ਕਿੰਨੇ ਲੀਟਰ ਆਹ ਕਿੰਨੇ ਕਿੰਨੇ ਲੀਟਰ ਦੁੱਧ ਦਿੰਦੀ ਆ ਬਾਪੂ ਇਹ?
ਚਾਰ ਲੀਟਰ ਪਲੂਣੀ ਆ ਜੇ।
ਚਾਰ ਲੀਟਰ ਦੇ ਦਿੰਦੀ ਆ। ਬਾਪੂ ਕਹਿੰਦਾ ਫਲੂਣ ਆ ਵੀ ਚਾਰ ਲੀਟਰ ਦੁੱਧ ਦੇ ਦਿੰਦੀ ਆ, ਪਰ ਅਸੀਂ ਕਹਿੰਦੇ ਚਵਾਈਆਂ ਚੂਈਆਂ ਦੇ ਮੁਕਾਬਲਿਆਂ 'ਚ ਨਹੀਂ ਜਾਂਦੇ।
ਨਹੀਂ ਨਹੀਂ, ਪਤਾ ਕੀ ਗੱਲ ਆ, ਅਸੀਂ ਇਹ ਛਾਪੇ ਚ ਨਹੀਂ ਬਣਨਾ ਹੈਗਾ।
ਹਾਂ ਹਾਂ, ਫਿਰ ਚੰਗਾ ਗੱਲ ਸੁਣਾ ਕੇ ਜਾ ਕੋਈ ਵਧੀਆ ਜੀ ਮੈਨੂੰ ਤਾਂ।
ਆਹ ਦੇਖ ਵੀਰੇ,
ਕੀ ਗੱਲ ਛੜੇ
ਹਾਂ, ਆਹਾ ਆ ਆ ਬੜੀ ਬੱਕਰੀ ਦੇ ਪੱਠਾਂ ਨੇ।
ਆਹ ਇਹਦੀਆਂ ਪੱਠਾਂ ਨੇ ਦੋ। ਆਹ ਬੜੀ ਬੱਕਰੀ ਦੀ, ਹਾਂ ਪਹਿਲੇ ਸੂਏ ਆ। ਹਾਂ ਪਹਿਲੇ ਸੂਏ ਪੱਠਾ ਹੈ, ਇਹਦੀਆਂ ਆਹ ਦੋਹੇ ਪੱਠਾਂ ਨੇ।
ਅੱਛਾ, ਦੇਖ ਹੈਟ ਬਹੁਤ ਹੈ ਇਹਨਾਂ ਦੀ ਤਾਂ।
ਹਾਂ ਪੱਠਾਂ ਵੀ ਦੇਖ ਲਓ, ਆਹ ਪਹਿਲੇ ਸੂਏ ਨੇ ਦੋਹੇ ਪੱਠਾਂ ਇਹਦੀ।
ਹਾਂ, ਅੱਛਾ, ਇਹਦੀਆਂ ਪੱਠਾਂ ਨੇ ਹੈ।
ਹਾਂ ਇਹ ਆਹ ਦੋਹੇ।
ਚਲੋ ਥੋੜੀਆਂ ਆਥਣ ਹੋ ਗਿਆ ਦਰਸ਼ਕੋ, ਬੱਕਰੀਆਂ ਹੁਣ ਭੱਜੂ ਭੱਜੂ ਕਰਦੀਆਂ, ਖੜਦੀਆਂ ਨਹੀਂ।
ਆਹ ਪੱਠਾ ਨੇ ਇਹਦੀਆਂ ਦੋਹੇ।
ਅੱਛਾ, ਦੋਏ ਪੱਠਾਂ ਨੇ ਇਹਦੀਆਂ।
ਹਾਂ, ਬੜੀ ਬੱਕਰੀ।
ਕੱਦ ਇਹਨਾਂ ਦਾ ਵੀ ਬਹੁਤ ਆ
ਹਾਂ ਜੀ ਹਾਂ।
ਇਹ ਵੀ ਖਾਣੀਆਂ ਫੁੱਲ।
ਕਿ ਨਹੀਂ? ਜੇ ਆਪਾਂ ਕਹਿ ਦਈਏ ਕੱਦ ਇਹਨਾਂ ਦਾ ਪੂਰਾ। ਬਾਪੂ ਗੱਲ ਸੁਣਾ ਕੇ ਜਾ ਚੱਲ ਜਾਂਦਾ ਜਾਂਦਾ।
ਗੱਲ ਸੁਣਾਵਾਂ?
ਹਾਂ,
ਟੱਪ ਜਾ ਮੋਰਨੀ ਸਾਲ ਮਾਰ ਕੇ ਖਾਲਾ।
ਟੱਪ ਜਾ ਮੋਰ ਨਹੀਂ, ਛਾਲ ਮਾਰ ਕੇ ਖਾਲਾ। ਤੇ ਅੱਗੇ
ਅੱਗੇ ਫੇਰ ਫੇਰ ਦੇਖਾਂ।
ਲਾ ਕੇ ਗੋਡੇ ਦੁਖਣੇ ਤੇ ਇਹ ਖਾਲ ਹੀ ਟੱਪਿਆ ਗਿਆ।
ਅੱਗੇ ਅੱਗੇ ਲਾਗੇ ਗੋਡੇ ਦੁਖਣ ਬਾਪੂ ਦੇ। ਖਾਲ ਨੀ ਟੱਪਿਆ ਇਹ ਹੁਣ, ਜੇ ਅੱਗੇ ਖਾਲ ਆ ਗਿਆ।
ਨਾ ਖਾਲ ਤਾਂ ਮੇਰੀ ਗੱਲ ਸੁਣ ਲਾ, ਹੁਣ ਮੈਂ ਬੁੱਢਾ ਹੋਇਆ, ਖਾਲ ਹੋ ਜੇ ਵੀ ਟੱਪ ਜੂ, ਟੱਪ ਜੂ, ਮੈਂ ਲਿਆ ਦੂੰ।
ਹਾਂ, ਹਜੇ ਵੀ ਟੱਪ ਜਾਏਗਾ। ਅੱਛਾ, ਤੇ ਹੋਰ ਤੇ ਕੋਈ ਹੋਰ ਗੱਲ ਸੁਣਾ ਕੇ ਜਾ, ਕਦੀ ਸੁਣਾ ਕੇ ਜਾਏ ਨਾ ਕਰ, ਮੁੰਡਿਆਂ ਨੂੰ ਖੁਸ਼ ਕਰ ਦੇ ਕਰਾਂ ਵੀਡੀਓ ਦੇ ਵਿੱਚ।
ਖੁਸ਼ ਕਰਦੀ ਐ ਇਹ, ਮੇਰੀ ਗੱਲ ਨਹੀਂ ਮੰਨਦੇ।
ਹਾਂ, ਅੱਛਾ, ਇਹ ਤੇਰੀ ਗੱਲ ਨਹੀਂ ਮੰਨਦੇ।
ਹਾਂ,
ਚੱਲ ਆਪਣੇ ਜਿਹੜੇ ਹੋਰ ਦ- ਦੇਖਣ ਵਾਲੇ ਦਰਸ਼ਕ ਨੇ, ਉਹਨਾਂ ਨੂੰ ਕੋਈ ਗੱਲ ਸੁਣਾ ਕੇ ਜਾ,
ਗੱਲ ਕੀ ਸੁਣਾਈਏ?
ਸੁਣਾ ਦੇ ਕੋਈ ਕਦੀ ਕੋਈ ਜਿਹੜੀ ਆਉਂਦੀ ਆ। ਹਾਂ, ਕੋਈ
ਕੀ?
ਕੋਈ ਜਵਾਨੀ ਵੇਲੇ ਦੀ ਸੁਣਾ ਦੇ,
ਜਵਾਨੀ ਬਾਰੇ ਦਾ ਬਹੁਤ ਕੁਛ ਹੋਇਆ।
ਫਿਰ ਦੱਸ ਦੇ ਕੁਛ।
ਭੱਜਦੇ ਹੁੰਦੇ ਸੀਗੇ, ਨਾਲ ਬੈਠਕਾਂ ਵੀ ਲਾਉਂਦੇ ਸੀਗੇ,
ਹਾਂ, ਅੱਛਾ, ਸਾਰਾ ਕੁਝ ਕਰਦੇ ਦੀ।
ਸਾਰਾ ਕੁਝ ਕਰਦੇ ਸੀਗੇ।
ਸਹੇਲੀ ਸਹੇਲੀ ਬਣਾਈ ਸਹੇਲੀ?
ਹੈ ਸਹੇਲੀ ਦਾ ਅੰਤ ਕੋਈ ਨਹੀਂ।
ਹਾਂ,
ਮੈਂ ਮਸਾ ਖੜਾ ਚਲਾਉਂਦਾ ਰਿਹਾ, ਸਾਹ ਲੱਗੇ ਮੈਨੂੰ।
ਲੈ ਕੈ ਸਹੇਲੀਆਂ ਬਣਾਈਆਂ?
ਉਹ ਸਹੇਲੀਆਂ ਬਥੇਰੀਆਂ ਬਣਿਆ, ਮੈਂ ਤਾਂ ਲੁਕ ਲੁਕ ਕੇ ਖੜਾ ਚਲਾਉਂਦਾ ਰਿਹਾ।
ਆਏ ਹਾਏ ਓਏ, ਦੇਖ ਲੈ ਕਿਉਂ ਦਰਸ਼ਕੋ, ਦੇਖ ਲਓ, ਬਾਪੂ ਦੀ ਪੱਗ ਦੀ ਮਰਦੀਆਂ ਹੋਣੀਆਂ ਨੇ ਜਦ ਜਵਾਨੀ ਵੇਲੇ ਪੱਗ ਬੰਨ੍ਹਦਾ ਹੋਣਾ ਇਹ।
ਜਵਾਨੀ ਦਾ ਹੁਣ ਅਜੇ ਬੁੱਢਾ ਹੋਇਆ ਦਾਤਾ।
ਆ ਚਾਦਰਾਂ ਦੇਖੋ ਕਿਉਂ। ਹਾਂ,
ਇੱਕ ਨਾਲ ਸੁੰਬ ਵਾਲੀ ਡਾਂਗ।
ਸਹੀ ਗੱਲ ਆ। ਆ ਦੇਖੋ ਡਾਂਗ ਬਾਪੂ ਦੀ। ਇਹੋ ਜੀ ਮੇਲੇ ਦੇ ਵਿੱਚ ਬੱਕਰੀਆਂ ਵਾਲੇ ਹੋਰ ਵੀ ਨੇ, ਕਿਸੇ ਕੋਲ ਨਹੀਂ ਦੀ ਫੜੀ ਹੋਈ ਨਾ।
ਇਹ ਵੀ ਸੌਖ ਆ,
ਸੌਂਕ ਆ, ਐਵੇਂ ਥੋੜੋ ਲੱਕੀ ਰੱਖੀ ਜਾਂਦੀ ਆ।
ਇਹ ਸੌਖ ਵਾਲੀ ਗੱਲਾਂ ਹੁੰਦੀਆਂ ਨੇ।
ਤਾਂ ਹੀ ਸਹੇਲੀਆਂ ਬਣਦੀਆਂ ਦੀ, ਉਹ ਵੀ ਸੌਂਕ ਨਾਲੇ ਬਣਦੀਆਂ ਦੀ ਕਿ ਨਹੀਂ?
ਪਤਾ ਜਾਂ ਜਵਾਨੀ ਸੀਗੀ ਜਾਂ ਤਾਂ ਮੈਂ ਲੁਕ ਲੁਕ ਕੇ ਰਹਿੰਦਾ ਰਿਹਾ, ਬਸ ਰੌਲਾ ਖਤਮ।
ਅੱਛਾ, ਹਾਂ, ਵੀ ਉਹ ਚੱਲਿਆ ਬੱਕਰੀਆਂ ਵਾਲਾ ਮੁੰਡਾ,
ਐਵੇਂ ਆ ਗੱਲ।
ਜਾਂ ਬੱਕਰੀਆਂ ਨਿਕਲਦੀਆਂ ਆਉਣਗੀਆਂ, ਦੇਖਦੀਆਂ ਆਉਣਗੀਆਂ ਵੀ ਉਹ ਚੱਲਿਆ ਬੱਕਰੀਆਂ ਵਾਲਾ।
ਹਾਂ
ਇੱਕ ਨੌ ਵੀ ਖੁਸ਼ੀ ਸੀ।
ਨੌ ਵੀ ਖੁਸ਼ੀ।
ਲੈ ਹੋਰ,
ਅੱਛਾ ਦਰਸ਼ਕੋ, ਇਹ ਵੀ ਦੇਖ ਲਓ, ਨੌ ਵੀ ਖੁਸ਼ੀ। ਉਸ ਟਾਈਮ ਤਾਂ ਇਦਾਂ ਦੇ ਕੋਈ ਨੌ ਰੱਖਦਾ ਨਹੀਂ ਸੀ। ਬਾਪੂ ਦਾ ਨੌ ਤਾਂ ਵੱਖਰਾ, ਵੈਸੀ ਯੂਨੀਕ ਦੀ ਜੇ ਆਪਾਂ ਕਹਿ ਲਈਏ।
ਹਜੇ ਵੀ ਦਬਦਾ ਨਹੀਂ ਮੈਂ।
ਹਜੇ ਵੀ ਦਬਦਾ ਨਹੀਂ ਨਾ, ਦਬਣਾ ਵੀ ਕਾਹਦੇ ਆ ਨਹੀਂ, ਜਿੰਨਾ ਚਿਰ ਰੱਬ ਨੇ ਜਾਨ ਦਿੱਤੀ ਆ ਦਬਣਾ ਵੀ ਨਹੀਂ ਚਾਹੀਦਾ।
ਨਾ ਨਹੀਂ ਨਹੀਂ ਦਬਦਾ ਹੀ ਨਹੀਂ ਮੈਂ। ਇਹਨਾਂ ਦਾ ਮੂਹਰੇ ਜਾਣਾ ਭੱਜ ਕੇ, ਨਹੀਂ ਮੈਂ ਨਾ ਤੁਰ ਕੇ ਦੇਖਣ ਸਵਾਦ ਆਉਂਦਾ ਗੱਲ ਦਾ।
ਹਾਂ ਹਾਂ,
ਫਿਰ
ਸਹੀ ਗੱਲ ਆ, ਸਹੀ ਗੱਲ ਆ।
ਛਾਲ ਮਾਰ ਕੇ ਢੋਲ ਤੇ ਚੜਦਾ।
ਹਾਂ ਹਾਂ, ਸਹੀ ਗੱਲ ਆ।
ਕੱਖ ਜੂ ਫੱਟੇ ਹਲੇ ਵੀ। ਹਾਂ, ਪੱਕੀ ਗੱਲ ਆ। ਫਿਰ ਮੈਂ ਸਾਜੂਗੀ ਇਹ ਨਾ, ਇਹ ਨਹੀਂ ਗੱਲ।
ਹਾਂ ਹਾਂ ਹਾਂ, ਠੀਕ ਆ, ਠੀਕ ਆ।
ਹਾਂ,
ਤੇ ਚੱਲ ਬਹੁਤ ਬਹੁਤ ਧੰਨਵਾਦ ਬਾਪੂ ਤੇਰਾ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ, ਸਾਂਝੀ ਕਰਨ ਲਈ। ਹਾਂਜੀ ਦਰਸ਼ਕੋ, ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।
ਹੁਣ ਮਿਲਦਾ ਨਹੀਂ ਸਾਨੂੰ।
ਹਾਂ ਹਾਂ, ਮਿਲਦਾ।